ਦੇਖੋ, ਅੱਜ ਜਿਹੜੀ ਪੀਸੀਐਮਐਸ ਐਸੋਸੀਏਸ਼ਨ ਹੈ, ਉਹਦੀ ਐਕਸਟੈਂਡਡ ਬਾਡੀ, ਸਾਰੇ ਜਿਹੜੀ ਉਹਨਾਂ ਦੀ ਸਟੇਟ ਦੀ ਬਾਡੀ ਸੀ, ਉਹ ਸਾਰੇ ਆਏ ਹੋਏ ਸੀਗੇ। ਬਹੁਤ ਅੱਛੇ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਹੋਈ ਹੈ। ਪਹਿਲਾਂ ਜਿਹੜੀ ਅ, ਸ- ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਸਬ ਕਮੇਟੀ ਨੂੰ ਜ਼ਿੰਮੇਵਾਰੀ ਦਿੱਤੀ ਸੀ, ਉਹਨਾਂ ਦੇ ਨਾਲ ਵੀ ਬਹੁਤ ਅੱਛੀ ਮੀਟਿੰਗ ਹੋਈ ਸੀ ਔਰ ਸਾਡੀ ਬਹੁਤ ਸਾਰੀ ਗੱਲਾਂ ਦੇ ਉੱਤੇ ਜਿਹੜੀ ਸਾਡੀ ਆਪਸ ਦੇ ਵਿੱਚ ਸਾਰੀ ਸਹਿਮਤੀ ਹੈਗੀ ਹੈ, ਤਕਰੀਬਨ ਸਾਰਿਆਂ ਉੱਤੇ ਸਹਿਮਤੀ ਹੈ ਜੀ। ਅ, ਜਿਹਦੇ ਵਿੱਚ ਮੁੱਖ ਤੌਰ ਤੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈਗੀਆਂ ਨਾ ਜੀ, ਚਾਹੇ ਸਿਕਿਉਰਿਟੀ ਬਾਰੇ ਆ, ਉਹ ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੋਏਗੀ। ਉਹ ਕਹਿੰਦੇ ਵੀ ਅਸੀਂ ਸੈਟੀਸਫਾਈਡ ਆ, ਪੰਜਾਬ ਗਵਰਨਮੈਂਟ ਬਹੁਤ ਅੱਛੇ ਤਰੀਕੇ ਦੇ ਨਾਲ ਹੈਂਡਲ ਕਰ ਰਹੀ ਹੈ ਇਹਨੂੰ। ਚਾਹੇ ਗੱਲ ਕਰੀਏ ਆਪਾਂ ਡਾਕਟਰਾਂ ਦੀ ਰਿਕਰੂਟਮੈਂਟ ਦੀ, ਉਹ ਪ੍ਰੋਸੈਸ ਸ਼ੁਰੂ ਹੋ ਰਹੀ ਹੋ ਰਹੀ ਹੈ। ਤੇ ਦੂਜਾ ਜਿਹੜੀ ਜਿਹੜੀ ਪਿਛਲੀ ਕਾਂਗਰਸ ਸਰਕਾਰ ਸੀ, ਉਹਨਾਂ ਨੇ ਇਹਨਾਂ ਦੀ ਜਿਹੜੀ ਅ, ਜ- ਜਿਹੜੀ ਡਾਇਨਾਮਿਕ ਅਸ਼ੋਰਡ ਕੈਰੀਅਰ ਪ੍ਰਮੋਸ਼ਨ ਸੀ, ਜਿਹਨੂੰ ਇਹ ਅ, ਇਹ ਮਤਲਬ ਆਪਾਂ ਏਸੀਪੀ ਵੀ ਕਹਿ ਦਿੰਦੇ ਆ, ਉਹ ਉਹਨਾਂ ਨੇ ਹਾਲਟ ਕਰਤੀ ਸੀ। ਉਹਨਾਂ ਨੇ ਬਹੁਤ ਸਾਰਾ ਖਿਲਾਰਾ ਪਾ ਕੇ ਇਹਨਾਂ ਦੀ ਵੀ ਇਹਨਾਂ ਦੀ ਵੀ ਹਾਲਟ ਕਰਤੀ, ਬਾਕੀ ਵੀ ਬਹੁਤ ਸਾਰੇ EMPLOYEES ਦੀ ਉਹਨਾਂ ਨੇ। ਔਰ ਜਿਹੜਾ ਇੰਸ਼ੋਰੈਂਸ ਵਾਲਾ ਸੀਗਾ, ਉਹ ਵੀ ਉਹਨਾਂ ਨੇ ਜਿਹੜਾ ਜਿਹੜਾ ਇੰਸ਼ੋਰੈਂਸ ਕੰਪਨੀ ਸੀ, ਉਹਨੂੰ ਉਹਨਾਂ ਨੇ ਯੂਨੀਲੇਟਰਲੀ ਜਿਹੜਾ ਸੀਗਾ ਉਹਨੂੰ ਡਿਸਮਿਸ ਕਰਕੇ, ਉਹਦੇ ਨਾਲ ਕੀ ਹੋਇਆ ਕਿ ਲੋਕਾਂ ਦੀ ਪੇਮੈਂਟ ਬੰਦ ਹੋ ਗਈ। ਸਾਰੇ ਜਿੰਨੇ ਨਰਸਿੰਗ ਹੋਮ ਸੀ, ਅ, ਇੰਡੀ- ਜਿਹੜੇ ਆਈਐਮਏ ਦੇ ਡਾਕਟਰਸ ਆ, ਜਿੰਨੇ ਵੀ ਆਪਣੇ ਹਸਪੀਟਲ ਆ, including P G I and Sector thirty two ਜਾਂ ਸਾਡੇ ਆਪਣੇ ਮੈਡੀਕਲ ਕਾਲਜ, ਉਹਨਾਂ ਦੀ ਪੇਮੈਂਟ ਬੰਦ ਹੋ ਗਈ। ਉਹ ਹਸਪਤਾਲ ਵੀ ਪੈਰਾਲਾਈਜ਼ ਹੋਏ, ਲੋਕਾਂ ਨੂੰ ਵੀ ਨੁਕਸਾਨ ਹੋਇਆ। ਸੋ ਜਿਹੜੀ ਭਗਵੰਤ ਮਾਨ ਗਵਰਨਮੈਂਟ ਹੈ, ਇਹ ਕਹਿੰਦੇ ਵੀ ਹਮੇਸ਼ਾ ਪਹਿਲਾਂ ਸਟੇਕ ਹੋਲਡਰ ਨਾਲ ਗੱਲ ਕਰੋ। ਪਹਿਲਾਂ ਸਬ ਕੈਬਨਿਟ ਸਬ ਕਮੇਟੀ ਨੇ ਗੱਲ ਕੀਤੀ। ਅੱਜ ਅਸੀਂ ਅਮ, ਇਹਨਾਂ ਦੀ ਮੇਰੇ ਨਾਲ ਸਾਰੀ ਦੁਬਾਰਾ ਮੀਟਿੰਗ ਹੋਈ ਹੈ, ਐਕਸਟੈਂਡਡ ਬਾਡੀ ਦੀ ਹੋਈ ਹੈ। ਜਿਹੜੇ ਇਹਨਾਂ ਦੇ ਕੰਸਰਨ ਹੈ, ਉਹ ਕੈਬਨਿਟ ਸਬ ਕਮੇਟੀ ਨੇ ਵੀ ਕਿਹਾ ਸੀਗਾ ਜੈਨੂਅਨ ਹੈਗੇ ਆ ਜੀ, ਤੇ ਅਸੀਂ ਜਿਹੜੀ ਉਹ ਹੋਲਡ ਕੀਤੀ ਹੋਈ ਹੈ, ਓਰੀਜਨਲ ਫਾਰਮ ਦੇ ਵਿੱਚ ਉਹਨੂੰ ਅਸੀਂ ਜਿਹੜਾ ਹੈਗਾ ਦੁਬਾਰਾ ਤੋਂ ਇੰਪਲੀਮੈਂਟ ਕਰਾਂਗੇ। ਔਰ ਇਹ ਸੈਟੀਸਫਾਈਡ ਹੈਗੇ ਆ। ਇਹਨਾਂ ਨੇ ਆਪਣੀ ਸਟ੍ਰਾਈਕ ਅੱਜ ਵਾਪਸ ਲੈ ਲਈ ਆ ਔਰ ਇਹਨਾਂ ਨੇ ਇਹ ਵੀ ਵਾਅਦਾ ਕੀਤਾ ਕਿ ਸੋਮਵਾਰ ਤੋਂ ਅਸੀਂ ਅਗਲੇ ਹਫ਼ਤੇ ਤੋਂ ਸ਼ੁਰੂ ਕਰਾਂਗੇ। ਅਸੀਂ ਹੁਣ ਦੋ ਦਿਨ ਦੋ ਦੋ ਘੰਟੇ ਐਕਸਟਰਾ ਟਾਈਮ ਲਾ ਕੇ, ਤਾਂ ਕਿ ਲੋਕਾਂ ਨੂੰ ਜਿਹੜੀ ਦਿੱਕਤ ਹੋਈ ਹੈ, ਇਨਕਨਵੀਨੀਅੰਸ ਹੋਈ ਹੈ, ਉਹਨਾਂ ਨੂੰ ਬਿਹਤਰ ਸਹੂਲਤਾਂ ਦੇਵਾਂਗੇ। ਔਰ ਅਸੀਂ ਹੋਰ ਵੀ ਬਹੁਤ ਸਾਰੇ ਜਿਹੜੇ ਇਹਨਾਂ ਦੇ ਕੈਰੀਅਰ ਜਿਹੜਾ ਹੈਗਾ, ਅ, ਉਹਦੇ ਵਾਸਤੇ ਸਾਡੀ ਡਿਸਕਸ਼ਨ ਹੋਈ ਆ। ਅਸੀਂ ਹੋਰ ਵੀ ਬਹੁਤ ਕੁਝ ਕਰਨ ਜਾ ਰਹੇ ਹਾਂ, ਨਵੀਆਂ ਸਕੀਮਾਂ ਸ਼ੁਰੂ ਕਰਨ ਜਾ ਰਹੇ ਹਾਂ ਇਹਨਾਂ ਵਾਸਤੇ, ਇਹਨਾਂ ਦੀ ਟ੍ਰੇਨਿੰਗ ਵਾਸਤੇ, ਜਿੱਦਾਂ ਇਹ ਕਹਿਣਗੇ, ਸਾਨੂੰ ਪ੍ਰਪੋਜ਼ਲਸ ਦੇਣਗੇ, ਉਹ ਵੀ ਸਾਰਾ ਸ਼ੁਰੂ ਕਰਨ ਜਾ ਰਹੇ ਹਾਂ। ਸੋ ਮੈਂ ਇਸ ਮੌਕੇ ਤੇ ਜਿਹੜੇ ਬਾਕੀ ਦੇ ਸਾਡੇ ਹੈਗੇ ਆ, ਚਾਹੇ ਸਾਡੇ ਸੀ ਐਚ ਓਜ਼ ਹੈ ਜਾਂ ਸਾਡੇ ਜਿਹੜੇ ਦੂਜੇ ਨਰਸਸ ਹੈ, ਏ ਐਨ ਐਮ ਹੈ, ਮਲਟੀਪਰਪਸ ਹੈਲਥ ਮੇਲ ਹੈ ਚਾਹੇ ਫੀਮੇਲ ਹੈ, ਜਿੰਨੇ ਵੀ ਸਾਡੇ ਵਿੰਗ ਹੈ, ਪੈਰਾਮੈਡਿਕਸ ਹੈ, ਉਹਨਾਂ ਸਾਰਿਆਂ ਦੀ ਵੀ ਰਿਕਰੂਟਮੈਂਟ ਕੁਝ ਹੋ ਗਈ ਹੈ, ਕੁਝ ਚਲਦੀ ਪਈ ਹੈ। ਕੁਝ ਅਸੀਂ ਜਿਹੜੇ ਹੈਗੇ ਆ ਦੋ ਸੌ ਤਰੇਹਠ ਨੂੰ ਅਸੀਂ ਸਰਟੀਫਿਕੇਟ ਵੀ ਦੇ, ਉਹਨਾਂ ਦੇ ਅਪਾਇੰਟਮੈਂਟ ਲੈਟਰ ਵੀ ਦੇ ਚੁੱਕੇ ਹਾਂ। ਅ, ਉਹ ਸਾਰਿਆਂ ਦਾ ਵੀ ਅਸੀਂ ਕਰਾਂਗੇ, ਫੇਜ਼ਡ ਮੈਨਰ ਦੇ ਵਿੱਚ ਸਾਰਿਆਂ ਦਾ ਕਰਾਂਗੇ। ਮੈਂ ਸਾਰਿਆਂ ਨੂੰ ਕਹਿੰਦਾ ਕਿ ਇਸ ਵੇਲੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਤਿੰਨ ਕਰੋੜ ਲੋਕ ਹੈ, ਸਾਢੇ ਤਿੰਨ ਕਰੋੜ ਲੋਕ ਹੈ, ਜੋ ਸਾਡੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਵਧੀਆ ਮਿਆਰੀ ਸਿਹਤ ਸਹੂਲਤਾਂ ਦੇਈਏ। ਇਹਨਾਂ ਨੇ ਐਕਨੋਲਜ ਕੀਤਾ ਕਿ ਸਾਡੇ ਕੋਲੇ ਪਹਿਲੀ ਵਾਰੀ ਦਵਾਈਆਂ ਆਈਆਂ ਸਾਰੀਆਂ ਸਾਡੇ ਕੋਲੇ, ਡਾਕਟਰਾਂ ਕੋਲੇ ਹੁਣ ਸਾਡਾ ਕੋਈ ਹੈਂਡੀਕੈਪ ਨਹੀਂ ਹੈ, ਐਕਸਰੇ, ਅਲਟਰਾਸਾਊਂਡ ਦੀਆਂ ਮਸ਼ੀਨਾਂ ਆਈਆਂ, ਗੌਰਮੈਂਟ ਵਧੀਆ ਕੰਮ ਕਰ ਰਹੀ ਹੈ, ਆਮ ਆਦਮੀ ਕਲੀਨਿਕ 'ਚ ਬਹੁਤ ਅੱਛਾ ਕੰਮ ਹੋ ਰਿਹਾ। ਸੋ ਉਹਨੂੰ ਆਪਾਂ ਸਾਰੇ ਜਣੇ ਕੰਟਰੀਬਿਊਟ ਕਰਕੇ ਆਪਾਂ ਲੋਕਾਂ ਨੂੰ ਬਿਹਤਰ ਸਹੂਲਤਾਂ ਕਿਵੇਂ ਦੇਣੀਆਂ। ਅਸੀਂ ਚਾਹੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆ ਪਿਛਲੇ ਜਦੋਂ ਪਿਛਲੇ ਹਫਤੇ ਦਸ ਦਿਨ ਤੋਂ ਜਿਵੇਂ ਡੇਂਗੂ ਦੇ ਕੇਸਸ ਹੈ, ਇਹਦੇ ਵਿੱਚ ਇੱਕ ਥੋੜ੍ਹਾ ਜਿਹਾ ਇਹਦੇ ਕੇ ਪਹਿਲਾਂ ਬਹੁਤ ਅੱਛਾ ਸਾਡਾ ਕੰਟਰੋਲ ਚੱਲ ਰਿਹਾ ਸੀਗਾ, ਥੋੜ੍ਹੇ ਜਿਹੇ ਕੇਸ ਵਧੇ ਆ, ਉਹ ਵੀ ਇਹਨਾਂ ਨੇ ਕਿਹਾ ਵੀ ਅਸੀਂ ਜਾ ਕੇ ਉਹਦੇ 'ਤੇ ਵੀ ਮਿਹਨਤ ਕਰਾਂਗੇ। ਚਾਹੇ ਸਵਾਈਨ ਫਲੂ ਨੇ ਦਸਤਕ ਦਿੱਤੀ ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ ਜੀ, ਗੌਰਮੈਂਟ ਪ੍ਰਿਪੇਅਰਡ ਹੈ, ਡਾਕਟਰ ਸਾਰੇ, ਸਾਰਾ ਸਟਾਫ ਸਾਡੇ ਕੋਲੇ, ਦਵਾਈਆਂ ਸਾਰਾ ਕੁਛ ਸਾਡੇ ਕੋਲੇ, ਬੈੱਡਸ ਵਗੈਰਾ ਅਸੀਂ ਅਰੇਂਜ ਕੀਤੇ ਹੋਏ ਆ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਬਟ ਅਸੀਂ ਡੋਕ ਲੋਕਾਂ ਤੋਂ ਵੀ ਕੋਆਪਰੇਸ਼ਨ ਚਾਹੁੰਦੇ ਹਾਂ ਕਿ ਤੁਹਾਡੇ ਘਰ ਦੇ ਵਿੱਚ ਬੜੀਆਂ ਛੋਟੇ ਛੋਟੀਆਂ ਗੱਲਾਂ ਜੀ, ਤੁਸੀਂ ਪਾਣੀ ਦਾ ਕੋਈ ਕੰਟੇਨਰ ਰੱਖਿਆ ਹੋਇਆ, ਪੰਛੀਆਂ ਲਈ ਕੋਈ ਕਟੋਰਾ ਰੱਖਿਆ ਹੋਇਆ, ਤੁਹਾਡੇ ਘਰ 'ਚ ਜਿਹੜਾ ਠੰਡੀ ਹਵਾ ਵਾਲਾ ਕੂਲਰ ਲੱਗਿਆ ਹੋਇਆ, ਉਹਦੀ ਉਹਦਾ ਪਾਣੀ ਹਫ਼ਤੇ 'ਚ ਹਰ ਸ਼ੁੱਕਰਵਾਰ ਨੂੰ ਉਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਦਿਓ, ਫਿਰ ਦੁਬਾਰਾ ਭਰ ਦਿਓ, ਠੀਕ ਹੈ ਜੀ। ਚਾਹੇ ਤੁਹਾਡੇ ਫਰਿੱਜ ਦੇ ਵਿੱਚ ਨੀਚੇ ਟਰੇ ਆ। ਸੋ ਇਹ ਛੋਟੀ ਛੋਟੀਆਂ ਗੱਲਾਂ ਹੈਗੀਆਂ। ਜਿਹੜੇ ਬੰਦੇ ਕੋਈ ਕੋਈ ਜਿਹੜੇ ਸ਼ੂਗਰ ਦੇ ਮਰੀਜ਼ ਹੈ, ਬਲੱਡ ਪ੍ਰੈਸ਼ਰ ਦੇ ਮਰੀਜ਼ ਹੈ, ਉਹ ਔਰ ਜਿਹੜੇ ਕਿਸੇ ਨੂੰ ਕੈਂਸਰ ਹੈ, ਕੋਈ ਦਵਾਈ ਲੈ ਰਿਹਾ, ਕਿਸੇ ਦੇ ਗੁਰਦੇ ਬਦਲੇ ਹੋਏ ਆ, ਗੁਰਦੇ ਫੇਲ ਹੋਏ ਹੋਏ ਆ, ਇਹਨਾਂ ਨੂੰ ਅਸੀਂ ਇਮਿਊਨ ਕੰਪਰੋਮਾਈਜ਼ਡ ਕਹਿੰਦੇ ਹਾਂ। ਜਿਹੜੇ ਜਿਹੜੇ ਇਸ ਤਰ੍ਹਾਂ ਦੇ ਆ, ਕੋਈ ਪ੍ਰੈਗਨੈਂਟ ਲੇਡੀਜ਼ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਅੱਗੇ ਜਿਵੇਂ ਜਿਵੇਂ ਅੱਗੇ ਸਰਦੀ ਆਉਣੀ ਆ ਨਾ ਜੀ, ਉਹ ਜਿਹੜਾ ਭੀੜ ਭੜੱਕੇ 'ਤੇ ਇਲਾਕੇ 'ਚ ਨਾ ਜਾਓ। ਜੇ ਜਾਣਾ ਤਾਂ ਮੂੰਹ 'ਤੇ ਕੱਪੜਾ ਰੱਖ ਲਓ, ਢੱਕ ਲਓ ਉਹਨੂੰ, ਮੰਨ ਲਓ ਨਾ ਜੀ, ਜਿਹੜੀਆਂ ਕਿ ਹਵਾ ਦੇ ਸਾਹ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਤੋਂ ਬਚਣ ਲਈ ਇਹ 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 ਪਰਮਾਨੈਂਟ ਪ੍ਰੀਕਾਸ਼ਨ ਹੈ ਜੀ।
ਡਾਕਟਰ ਸਾਹਿਬ, ਕਿੰਨੇ ਅ, ਭਰਤੀਆਂ ਕੀਤੀਆਂ ਜਾ ਰਹੀਆਂ ਔਰ ਕੋਈ ਟਾਈਮ ਬਾਉਂਡ ਵੀ ਹੋਇਆ ਕਿ
ਹਾਂਜੀ ਬਿਲਕੁਲ, ਸਾਡੇ ਜਿਹੜਾ ਚਾਰ ਸੌ ਡਾਕਟਰਾਂ ਦੀ, ਸਟਾਫ ਨਰਸਸ ਦੀ ਭਰਤੀ ਹੋਣੀ ਸੀ ਜੀ, ਉਹਦੇ 'ਚ ਇੱਕ ਟੈਕਨੀਕਲ ਗਲਿਚ ਆ ਗਿਆ ਸੀਗਾ। ਉਹਨਾਂ ਨੂੰ ਵੀ ਮੈਂ ਕੁੜੀਆਂ ਨੂੰ ਕਹਿੰਦਾ ਧਰਨਾ ਨਾ ਲਾਓ, ਅਸੀਂ ਅਸੀਂ ਕੋਈ ਕੈਂਸਲ ਨਹੀਂ ਕੀਤਾ, ਉਹ ਉਹਦੇ 'ਚ ਟੈਕਨੀਕਲ ਗਲਿਚ ਹੋ ਗਿਆ। ਕੱਲ੍ਹ ਨੂੰ ਕੋਈ ਪੇਪਰ ਲੀਕ ਹੋ ਜਾਏ ਜਿਵੇਂ ਬਾਕੀ ਸਟੇਟਸ ਹੁੰਦਾ, ਸਾਡਾ ਟੱਚਵੁੱਡ ਅਜੇ ਤੱਕ ਰਿਕਾਰਡ ਬਹੁਤ ਅੱਛਾ, ਭਗਵੰਤ ਮਾਨ ਗੌਰਮੈਂਟ ਦੇ ਵਿੱਚ ਪੇਪਰ ਲੀਕ ਨਹੀਂ ਹੋਇਆ ਅੱਜ ਤੱਕ। ਅਸੀਂ ਉਹਦੀਆਂ ਸਾਰੀਆਂ ਪ੍ਰੀਕਾਸ਼ਨ ਲੈ ਕੇ, ਕੋਈ ਗੱਲ ਨਹੀਂ, ਹਫ਼ਤੇ ਦਸ ਦਿਨ ਦਾ ਫਰਕ ਨਹੀਂ ਪੈਂਦਾ ਔਰ ਇਹ ਸਾਰਾ, ਤਾਂ ਕਿ ਕੋਈ ਲੀਗਲ ਉਹਨਾਂ ਨੂੰ ਹੈਸਲ ਨਾ ਆ ਜਾਏ, ਫਿਰ ਲੰਬਾ ਲਟਕ ਲਟਕ ਜਾਂਦਾ ਕਈ ਵਾਰੀ। ਅਤੇ ਇਸ ਕਰਕੇ ਅਸੀਂ ਉਹਨਾਂ ਦੇ ਟੈਸਟ ਹੋਣਗੇ ਜੀ ਹੁਣ, ਉਹ ਸਾਰਾ ਯੂਨੀਵਰਸਿਟੀ ਦੀ ਜ਼ਿੰਮੇਵਾਰੀ ਆ, ਉਹਨਾਂ ਨੇ ਸਾਰੀ ਜਿਹੜੀ ਹੈਗੀ ਆ ਉਹਨਾਂ ਨੇ ਸਾਰਾ ਅਰੇਂਜਮੈਂਟ ਕਰ ਲਿਆ ਹੋਇਆ। ਨਰਸਸ ਦੀ ਭਰਤੀ ਹੋ ਰਹੀ ਹੈ ਜੀ, ਡਾਕਟਰਸ ਦੀ ਹੋ ਰਹੀ ਹੈ, ਚਾਰ ਸੌ ਦੀ ਹੋ ਰਹੀ ਹੈ, ਤੇਰ੍ਹਾਂ ਸੌ ਨੱਬੇ ਦੀ ਹੋਰ ਮਨਜ਼ੂਰੀ ਦੇ ਦਿੱਤੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ। ਜਿਹੜੇ ਮਲਟੀਪਰਪਸ ਹੈਲਥ ਵਰਕਰ ਮੇਲ ਹੈ, ਉਹਨਾਂ ਦੀ ਜਿਹੜੇ ਜਿੰਨੇ ਵੀ ਸਾਰੇ ਪੈਰਾਮੈਡਿਕ ਆ, ਉਹਨਾਂ ਦੀ ਹੋਰ ਜਿੰਨੀਆਂ ਜਿੰਨੀਆਂ ਪੋਸਟਾਂ ਖਾਲੀ ਆ, ਉਹ ਸਾਰਾ ਅਸੀਂ ਕਰਕੇ ਸਿਸਟਮੈਟਿਕਲੀ ਹੌਲੀ ਹੌਲੀ ਕਰ ਰਹੇ ਹਾਂ। ਇਹ ਸਾਰੀਆਂ ਅਸੀਂ ਪੋਸਟਾਂ ਭਰਾਂਗੇ।
ਸੁਰੱਖਿਆ ਮੁਲਾਜ਼ਮ ਕਿੰਨੇ ਕਿੰਨੇ ਤੇ ਕੀ ਆਊਟਸੋਰਸ ਕੀਤੇ ਜਾਣਗੇ? ਸੁਰੱਖਿਆ ਮੁਲਾਜ਼ਮਾਂ ਦਾ ਕੀ ਹੈ?
ਤੁਸੀਂ ਦੋ ਬੰਦੇ ਬੋਲਦੇ ਹੋ ਇੱਕ ਵਾਰ।
ਸੁਰੱਖਿਆ ਮੁਲਾਜ਼ਮਾਂ ਦਾ ਦੱਸ ਦਿਓ ਕਿੰਨੇ ਤੇ ਕਿੰਨੇ ਕਿ-
ਹਾਂ, ਜਿਹੜਾ ਸਿਕਿਉਰਿਟੀ ਦਾ ਹੈਗਾ ਜੀ, ਉਹਦੇ 'ਚ ਦੋ ਤਿੰਨ ਚਾਰ ਆਸਪੈਕਟ ਹੈਗੇ ਉਹਦੇ 'ਚ। ਇੱਕ ਤਾਂ ਸੀਗਾ ਸੀ ਸੀ ਟੀ ਵੀ ਕੈਮਰੇ ਦਾ, ਉਹਦਾ ਬਜਟ ਆ ਗਿਆ, ਉਹ ਲੱਗਣੇ ਸ਼ੁਰੂ ਹੋ ਗਏ ਆ। ਜਿਹੜਾ ਲਾਈਟਾਂ ਦਾ ਸੀਗਾ ਵੀ ਜਿੱਥੇ ਕਿਤੇ ਡਾਰਕ ਸਪੋਟ ਹੈ, ਉਹਦਾ ਹੋ ਗਿਆ, ਉਹ ਵੀ ਉਹ ਵੀ ਕੰਮ ਚੱਲਦਾ ਪਿਆ ਜੀ। ਜਿਹੜੇ ਸੁਰੱਖਿਆ ਗਾਰਡਸ ਹੈ, ਉਹ ਅਸੀਂ ਜਿਸ ਤਰ੍ਹਾਂ ਇਹਨਾਂ ਨੇ ਸਾਨੂੰ ਕਿਹਾ ਸੀ ਐਸੋਸੀਏਸ਼ਨ ਨੇ, ਉਸ ਤਰ੍ਹਾਂ ਅਸੀਂ ਵਰਕਆਊਟ ਕਰਕੇ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪੀਟਲ, ਜਿੰਨੀ ਜਿੰਨੀ ਸਾਡੀ ਰਿਕੁਆਇਰਮੈਂਟ ਹੈ, ਉਹਦੇ 'ਚ ਕੋਈ ਕੋਈ ਸਾਡੇ 'ਤੇ ਲਿਮਿਟ ਨਹੀਂ ਹੈ ਜੀ, ਜਿੰਨੀ ਸਾਨੂੰ ਲੋੜ ਹੋਏਗੀ ਅਸੀਂ ਰੱਖਾਂਗੇ। ਬਟ ਇਹਦੇ ਨਾਲ ਅਸੀਂ ਇਸ ਤੋਂ ਸਿਵਾਏ ਵੀ ਜਿਹੜੇ ਹੁੰਦੇ ਆ ਨਾ ਕੁਛ ਕੌਨਫੀਡੈਂਸ ਬਿਲਡਿੰਗ ਮੈਯਰਸ ਹੁੰਦੀਆਂ, ਅਸੀਂ ਉਹਨਾਂ ਦੇ ਨਾਲ ਡਿਸਕਸ ਕੀਤੀਆਂ ਹੈਗੀਆਂ ਜੀ ਕਿ ਇੱਕ ਨਾ ਸਾਨੂੰ ਜੋ ਸਾਡੇ ਗੁਰੂਆਂ ਪੀਰਾਂ ਨੇ, ਜੋ ਸਾਨੂੰ ਫਕੀਰਾਂ ਨੇ ਸਿਖਾਇਆ।
ਉਹ ਕਹਿੰਦੇ ਹੁੰਦੇ ਆ ਵੀ ਅੱਗੇ ਪਏ ਨੂੰ ਤਾਂ ਸ਼ੇਰ ਵੀ ਨਹੀਂ ਖਾਂਦਾ ਜੀ। ਜੇ ਕੋਈ ਬੰਦਾ ਤੁਹਾਡੇ ਕੋਲ ਆ ਗਿਆ, ਕੋਈ ਅੜਬ ਬੰਦਾ ਆ ਗਿਆ ਜੀ, ਕੋਈ ਨਸ਼ੇੜੀ ਬੰਦਾ ਆ ਗਿਆ ਜੀ, ਕੋਈ ਮਾੜਾ ਐਲੀਮੈਂਟ ਆ ਗਿਆ, ਉਹਨੂੰ ਕਹੋ ਵੀਰ ਜੀ ਦੱਸੋ ਕੀ ਹੁਕਮ ਕਰੋ ਜੀ ਕੀ ਆ, ਉਹਨੂੰ ਇੰਗੇਜ ਕਰ ਲਓ ਤੁਸੀਂ ਮੰਨ ਲਓ ਨਾ ਜੀ। ਅਤੇ ਅਸੀਂ ਇਹਨਾਂ ਦੇ ਜਿਹੜਾ ਹੈਗਾ ਜਿੰਨੇ ਸਾਡੇ ਇੱਕ ਜ਼ਿਲ੍ਹਾ ਜਿਹੜੇ ਡਿਸਟ੍ਰਿਕਟ ਹੈਲਥ ਬੋਰਡ ਹੈ ਜੀ, ਜ਼ਿਲ੍ਹਾ ਸਿਹਤ ਬੋਰਡ ਬਣਾ ਤੇ, ਜਿਹਦੇ ਵਿੱਚ ਡਿਪਟੀ ਕਮਿਸ਼ਨਰ ਚੇਅਰਪਰਸਨ ਹੈ ਜੀ ਉਹਦਾ, ਉਹਦੇ 'ਚ ਐਸ ਐਸ ਪੀ ਵੀ ਆ, ਉਹਦੇ 'ਚ ਸਿਵਲ ਸਰਜਨ ਵੀ ਆ, ਇਸੇ ਤਰ੍ਹਾਂ ਲੋਅਰ ਲੈਵਲ 'ਤੇ ਡੀ ਐਸ ਪੀ ਅਤੇ ਐਸ ਐਮ ਓ। ਔਰ ਜਿਹੜਾ ਸਾਡਾ ਐਮਰਜੈਂਸੀ ਹੈ, ਜਿਹੜੀ ਜ਼ਿਆਦਾ ਕਨਫਲਿਕਟ ਐਮਰਜੈਂਸੀ ਅਤੇ ਐਮ ਸੀ ਐਚ ਵਿੱਚ ਹੁੰਦੇ ਆ, ਉੱਥੇ ਨੰਬਰ ਲਿਖ ਕੇ ਲਗਾ ਦਿੱਤੇ ਜੀ ਸਾਰੇ ਹੀ। ਤੁਸੀਂ ਪੁਲਿਸ ਨੂੰ ਫੋਨ ਕਰੋਗੇ, ਪੰਜ ਮਿੰਟ ਦੇ ਵਿੱਚ ਪੁਲਿਸ ਉੱਥੇ ਪਹੁੰਚੀ ਹੋਏਗੀ। ਤੁਸੀਂ ਤੁਹਾਨੂੰ ਕੋਈ ਜਿਹੜਾ ਬੰਦਾ ਕੋਈ ਰੱਕਸ ਕ੍ਰੀਏਟ ਕਰ ਰਿਹਾ, ਗਾਲਾਂ ਕੱਢ ਰਿਹਾ, ਕੋਈ ਗੱਲ ਨਹੀਂ, ਉਹਨੂੰ ਪੰਜ ਮਿੰਟ ਕੱਢ ਲੈਣ ਦਿਓ ਜੀ ਗਾਲਾਂ, ਤੁਸੀਂ ਉੱਥੇ ਫੋਨ ਕਰਨਾ। ਇੱਕ ਨਾਲ ਦੂਜੀ ਗੱਲ ਜਿਹੜੀ ਉਸ ਤੋਂ ਵੀ ਇੰਪੋਰਟੈਂਟ ਆ ਮੈਂ ਕਹਿਣੀ ਚਾਹੁੰਦਾ ਵੀ ਸਾਡੇ ਵਾਸਤੇ ਸਾਡੇ ਹਸਪਤਾਲਾਂ ਵਿੱਚ ਨਾ ਤਾਂ ਉੱਥੇ ਹੈਲਥ ਮਿਨਿਸਟਰ ਵੀ ਆਈ ਪੀ ਹੈ ਜੀ, ਨਾ ਸਾਡਾ ਕੋਈ ਸੈਕਟਰੀ ਜਾਂ ਕੋਈ ਹੋਰ ਵੀ ਆਈ ਪੀ ਹੈ, ਨਾ ਡਾ ਡਾਕਟਰ ਵੀ ਵੀ ਆਈ ਪੀ ਨੇ ਉੱਥੇ ਜੀ। ਸਾਡੇ ਵਾਸਤੇ ਵੀ ਆਈ ਪੀ ਪੇਸ਼ੈਂਟ ਹੈ, ਜਿਹੜੇ ਹਸਪਤਾਲ 'ਚ ਪੇਸ਼ੈਂਟ ਹੈ ਉਹੀ ਸੁਪਰ ਹਿੱਟ ਹੈ ਜੀ। ਸਾਡੇ ਕੋਲੇ ਗਰੀਬ ਬੰਦੇ ਆਉਂਦੇ ਆ, ਉਹਨਾਂ ਵਾਸਤੇ ਵੀ ਜਿਹੜਾ ਸਾਡਾ ਡਿਸਟ੍ਰਿਕਟ ਹੈਲਥ ਬੋਰਡ ਆ, ਉਹਨਾਂ ਨੂੰ ਕੋਈ ਤਕਲੀਫ ਹੈ ਕਿਸੇ ਡਾਕਟਰ ਉਹਨਾਂ ਨਾਲ ਰੂਡਲੀ ਬਿਹੇਵ ਕੀਤਾ, ਦਵਾਈ ਨਹੀਂ ਦਿੱਤੀ, ਉਹਨਾਂ ਉਹਨਾਂ ਨੂੰ ਉਹ ਸੈਟਿਸਫਾਈਡ ਨਹੀਂ ਆ ਵੀ ਉਹਨਾਂ ਨੂੰ ਲੱਗਦਾ ਕਿ ਸਾਡੇ ਕੋਲ ਬ- ਸਾਡੇ ਬੰਦੇ ਨਾਲ ਇਨਸਾਫ ਨਹੀਂ ਹੋਇਆ, ਉਹਨੂੰ ਸਹੀ ਇਲਾਜ ਨਹੀਂ ਹੋਇਆ ਉਹਦਾ, ਉਹ ਵੀ ਸ਼ਿਕਾਇਤ ਕਰ ਸਕਦੇ। ਉਹਦੀ ਵੀ ਅਸੀਂ ਇੰਪਾਰਸ਼ੀਅਲ ਇਨਕੁਆਇਰੀ ਕਰਾਵਾਂਗੇ ਜੀ, ਚਾਹੇ ਸਾਨੂੰ ਦੂਜੇ ਦੂਜੇ ਜ਼ਿਲ੍ਹੇ ਦੇ ਡਾਕਟਰ ਲਾ ਕੇ ਕਰਾਉਣੀ ਪਏਗੀ। ਮਰੀਜ਼ ਸਾਡੇ ਲਈ ਪਹਿਲਾਂ, ਬਟ ਹਾਂ ਕਿਸੇ ਨੂੰ ਵੀ, ਕਿਸੇ ਬੰਦੇ ਨੂੰ ਵੀ ਜਿਹੜਾ ਵੱਡਾ ਮਰਜ਼ੀ ਹੋਵੇ, ਉਹਨੂੰ ਵਾਇਲੈਂਸ ਕਰਨ ਦੀ, ਡਾਕਟਰਾਂ ਨਾਲ ਬਦਤਮੀਜ਼ੀ ਕਰਨ ਦੀ ਇਜਾਜ਼ਤ ਨਹੀਂ ਹੈ। ਬਟ ਉਹਨਾਂ ਦੇ ਹੱਕਾਂ ਵਾਸਤੇ ਅਸੀਂ ਸੁਚੇਤ ਹੈ, ਅਸੀਂ ਉਹਨਾਂ ਦਾ ਵੀ ਉਨਾ ਹੀ ਧਿਆਨ ਰੱਖਾਂਗੇ। ਪਹਿਲਾਂ ਉਹਨਾਂ ਦੇ ਮਰੀਜ਼ਾਂ ਦਾ ਧਿਆਨ ਰੱਖਾਂਗੇ, ਅਸੀਂ ਆਪਣੀਆਂ ਲੇਡੀਜ਼ ਦਾ ਧਿਆਨ ਪਹਿਲਾਂ ਰੱਖਾਂਗੇ। ਕਿਸੇ ਬੰਦੇ ਨੇ ਵੀ ਵਾਇਲੈਂਸ ਤਾਂ ਦੂਰ ਦੀ ਗੱਲ ਹੈ, ਕਿਸੇ ਲੇਡੀ ਨਾਲ ਬਦਤਮੀਜ਼ੀ ਵੀ ਨਹੀਂ ਕਰਨੀ, ਚਾਹੇ ਉਹ ਡਾਕਟਰ ਹੋਵੇ, ਪੈਰਾਮੈਡਿਕ ਹੋਵੇ, ਮੈਂ ਤਾਂ ਕਹੂੰਗਾ ਸਮਾਜ ਦੀ ਕੋਈ ਔਰਤ ਵੀ ਹੋਵੇ, ਕਿਤੇ ਬਾਹਰ ਵੀ ਹੋਵੇ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਹੈਗੀਆਂ,
ਸਰ, ਬਾਰਾਂ ਹਫ਼ਤੇ ਦਾ ਸਮਾਂ ਦਿੱਤਾ ਗਿਆ ਕੁਛ ਕਿ ਡ- ਸਰਕਾਰ ਕਹਿ ਰਹੀ ਬਾਰਾਂ ਹਫ਼ਤੇ ਦੇ ਅੰਦਰ ਅੰਦਰ ਅਸੀਂ ਕਰਕੇ ਦੇਵਾਂਗੇ ਸਾਰਾ ਕੁਛ।
ਦੇਖੋ ਉਹਦੇ ਵਿੱਚ ਮੈਂ ਕਹਿੰਦਾ ਜੀ ਅਸੀਂ ਬਾਰਾਂ ਹਫ਼ਤੇ ਵੀ ਕਿਉਂ ਲਾਣੇ ਆ, ਅਸੀਂ ਪ੍ਰੋਸੈਸ ਸ਼ੁਰੂ ਕਰਤੀ ਇਸੇ ਹਫ਼ਤੇ ਜੀ, ਠੀਕ ਹੈ ਜੀ। ਜਿਹੜਾ ਕੰਮ ਕਰਨਾ ਉਹ ਕਰਨਾ, ਠੀਕ ਹੈ ਜੀ। ਸੋ ਉਹ ਤਾਂ
ਇੱਕ ਸਰ, ਜਿਹੜੀ ਇਹਨਾਂ ਦੀ ਪ੍ਰਮੋਸ਼ਨਸ ਰੁਕੀਆਂ ਹੋਈਆਂ ਨੇ ਪਿਛਲੇ ਕਾਫੀ ਸਮਾਂ ਤੋਂ ਪਿਛਲੀ ਸਰਕਾਰ ਦੇ ਵਿੱਚ, ਉਹ ਪ੍ਰੋਸੈਸ ਕਿਸ ਤਰ੍ਹਾਂ ਦੁਬਾਰਾ ਸ਼ੁਰੂ
ਜੀ ਨਹੀਂ, ਪ੍ਰੋਸੈਸ ਤਾਂ ਉਹ ਤਾਂ ਆਲਰੇਡੀ ਜਦੋਂ ਮੈਂ ਆਇਆ ਸੀ ਨਾ ਜੀ, ਜਿਵੇਂ ਐਸ ਐਮ ਓਜ਼ ਦੀਆਂ, ਸਿਵਲ ਸਰਜਨਸ ਦੀਆਂ ਬਹੁਤ ਕੀਤੀਆਂ, ਔਰ ਇੱਥੇ ਤੱਕ ਨੌਬਤ ਪਹੁੰਚੀ ਹੋਈ ਆ ਕਿ ਅਗਲਿਆਂ ਨੂੰ ਕਿਸੇ ਨੂੰ ਮਹੀਨਾ ਮਿਲਦਾ ਸਿਵਲ ਸਰਜਨ ਦਾ, ਕਿਸੇ ਨੂੰ ਦੋ ਮਹੀਨੇ, ਫਿਰ ਉਹ ਪਲਾਨ ਕਰਕੇ ਕੰਮ ਨਹੀਂ ਕਰ ਸਕਦਾ, ਆਪਣੀ ਵਿਜ਼ਨ ਦੇ ਨਾਲ ਕੋਈ ਅੱਗੇ ਅੱਗੇ ਕੁਛ ਕਰਕੇ ਨਹੀਂ ਦਿਖਾ ਸਕਦਾ। ਸੋ ਅਸੀਂ ਜਿਹੜੇ ਡਾਇਰੈਕਟਰ ਲਾਏ ਆ ਹੁਣ ਇਹਨਾਂ ਕੋਲੇ ਅਸੀਂ ਮੇਰੀ ਕੋਸ਼ਿਸ਼ ਆ ਵੀ ਘੱਟੋ ਘੱਟ ਬੰਦੇ ਕੋਲੇ ਦੋ ਸਾਲ ਦਾ ਟਾਈਮ ਹੋਵੇ ਅਤੇ ਛੇ ਮਹੀਨੇ ਉਹ ਜਿਹੜਾ ਐਗਜ਼ਿਸਟਿੰਗ ਡਾਇਰੈਕਟਰ ਉਹਦੇ ਨਾਲ ਕੰਮ ਕਰੇ, ਉਹਨੇ ਸਿੱਖਿਆ ਹੋਵੇ ਸਾਰਾ ਜੀ। ਮੰਨ ਲਓ ਨਾ ਛੇ ਮਹੀਨੇ ਤਾਂ ਮੈਨੂੰ ਪਤਾ, ਮੈਨੂੰ ਮੈਨੂੰ ਲੱਗ ਗਿਆ ਜੀ, ਮਤਲਬ ਹਾਲਾਂਕਿ ਮੈਂ ਡਾਕਟਰ ਸੀ, ਮੈਨੂੰ ਹੈਲਥ ਮਿਨਿਸਟਰ ਤੋਂ ਬਾਅਦ ਮੈਨੂੰ ਛੇ ਮਹੀਨੇ ਸਾਰਾ ਸਟਰਕਚਰ ਕਿਵੇਂ ਆ, ਕਿੰਨੀਆਂ ਬ੍ਰਾਂਚਸ ਆ ਇਹਦੇ 'ਚ ਜੀ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਹੈ, ਇਹ ਡਾਇਰੈਕਟਰ ਹੈਲਥ ਸਰਵਿਸਿਜ਼ ਹੈ, ਇਹ ਡੀ ਆਰ ਐਮ ਈ ਹੈ ਜੀ, ਇਹ ਆਪਣਾ ਜਿਹੜਾ ਹੈਗਾ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੈ, ਇਹ ਪੀ ਸੈਕਸ ਹੈ ਜੀ, ਮਤਲਬ ਸਾਡੀਆਂ ਬ੍ਰਾਂਚਸ, ਸਟੇਟ ਹੈਲਥ ਏਜੰਸੀ ਹੈ ਜੀ, ਬਹੁਤ ਸਾਰੀਆਂ ਬ੍ਰਾਂਚਸ ਆ। ਉਹਨਾਂ ਨੂੰ ਜਿਹੜੇ ਡਾਇਰੈਕਟਰ ਹੈ, ਚਾਹੇ ਉਹ ਡਾਇਰੈਕਟਰ ਹੈਲਥ ਸਰਵਿਸਿਜ਼ ਹੋਵੇ, ਫੈਮਿਲੀ ਵੈਲਫੇਅਰ ਹੋਵੇ, ਜਾਂ ਉਹ ਈ ਐਸ I ਦਾ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਸਾਰਾ ਸਮਝਣ ਦਾ, ਫਿਰ ਉਹਨੇ ਰਿਫਾਰਮ ਲੈ ਕੇ ਆਉਣੇ ਆ। ਮੇਰੀ ਕੋਸ਼ਿਸ਼ ਤਾਂ ਹੈਗੀ ਉਹਨਾਂ ਕੋਲ ਘੱਟੋ ਘੱਟ ਦੋ ਸਾਲ ਦਾ ਸਮਾਂ ਹੋਣਾ ਚਾਹੀਦਾ। ਅਸੀਂ ਉੱਧਰ ਨੂੰ ਮੂਵ ਕਰ ਰਹੇ ਹਾਂ ਜੀ ਐਡੀਸ਼ਨਲ ਡਾਇਰੈਕਟਰ ਦੀਆਂ ਪੋਸਟਾਂ, ਤਾਂ ਕਿ ਉਹ ਘੱਟੋ ਘੱਟ ਬੰਦਾ ਛੇ ਮਹੀਨੇ ਸਾਲ ਉਹਨੇ ਐਜ਼ ਐਡੀਸ਼ਨਲ ਡਾਇਰੈਕਟਰ ਉਹ ਸਾਰਾ ਕੰਮ ਸਿੱਖਿਆ ਹੋਵੇ, ਜਦੋਂ ਉਸ ਪੋਸਟ 'ਤੇ ਆਵੇ ਤਾਂ ਤਾਂ ਇਹਦਾ ਹੱਲ ਹੋਏਗਾ ਜੀ।
ਡਾਕਟਰ ਸਾਹਿਬ, ਪ੍ਰਾਈਵੇਟ ਸਿਕਿਉਰਿਟੀ ਦਾ ਵੀ ਜ਼ਿਕਰ ਇੱਥੇ ਕੀਤਾ ਜਾ ਰਿਹਾ ਕਿ ਹਸਪੀਟਲਸ ਦੇ ਵਿੱਚ ਕੋਈ ਪ੍ਰਾਈਵੇਟ ਸਿਕਿਉਰਿਟੀਜ਼ ਵੀ ਹਾਇਰ ਕੀਤੀਆਂ ਜਾਣਗੀਆਂ, ਜਿਸ ਤਰੀਕੇ ਨਾਲ ਪੀਜੀਆਈ ਦਾ ਤਰਜ਼ ਹੈਗਾ?
ਤੁਸੀਂ ਉਹਨੂੰ ਦੇਖੋ, ਤੁਸੀਂ ਉਹਨੂੰ ਪ੍ਰਾਈਵੇਟ ਕਹਿ ਲਓ। ਅਸੀਂ ਜਨਰਲੀ ਸਾਡੀ ਜਿਹੜੀ ਏਜੰਸੀ ਹੈ ਉਹ ਜਿਹੜੀ ਹੈਗੀ ਆ ਤੁਹਾਡੇ ਨਾ ਜੀ ਐਕਸ ਸਰਵਿਸਮੈਨ ਦੀ, ਉਹ ਉਹ ਉਹਦੇ ਥਰੂ ਅਸੀਂ ਕਰਦੇ ਹਾਂ।
ਜੀ।
ਉਹਦੇ ਵਿੱਚ ਅਸੀਂ ਹਾਂ ਇੰਨਾ ਕੁ ਜ਼ਰੂਰ ਕੀਤਾ ਕਿ ਜਿਹੜੇ ਸਾਡੇ ਜਿਵੇਂ ਡਿਸਟ੍ਰਿਕਟ ਹਸਪੀਟਲ ਆ ਜਾਂ ਜ਼ਿਲ੍ਹੇ ਦੇ ਲੈਵਲ ਦੇ ਉੱਤੇ ਇੱਕ ਘੱਟੋ ਘੱਟ ਕਰਨਲ ਜਾਂ ਬ੍ਰਿਗੇਡੀਅਰ ਲੈਵਲ ਦੇ ਬੰਦੇ, ਜਿੱਥੇ ਮੈਡੀਕਲ ਕਾਲਜ ਵੀ ਆ, ਬ੍ਰਿਗੇਡੀਅਰ ਜਾਂ ਕਰਨਲ ਲੈਵਲ ਦਾ ਬੰਦਾ ਉਹਦਾ ਇੰਚਾਰਜ ਹੋਵੇ, ਅਤੇ ਜਿਹੜੇ ਉਹਨਾਂ ਨੇ ਬੰਦੇ ਰੱਖਣੇ ਆ ਉਹ ਫਿਜ਼ੀਕਲੀ ਫਿੱਟ ਹੋਣ ਅਤੇ ਐਕਟਿਵ ਹੋਣ। ਉਹ ਬਹੁਤ ਜ਼ਿਆਦਾ ਬੰਦਿਆਂ ਦੀ ਗਿਣਤੀ ਮੈਟਰ ਨਹੀਂ ਕਰਦੀ ਜਿੰਨੀ ਉਹਨਾਂ ਦਾ ਫੁਰਤੀਲਾਪਨ ਔਰ ਉਹਨਾਂ ਦੀ ਜਿਹੜੀ ਹੈਗੀ ਆ ਉਹ ਬਾਕੀ ਉਹ ਵਾਲੀਆਂ ਕੁਆਲਿਟੀਜ਼ 'ਤੇ ਵੀ ਅਸੀਂ ਜਿਹੜਾ ਪਹਿਲਾਂ ਨਹੀਂ ਕੰਸੰਟਰੇਟ ਕੀਤਾ, ਉਹ ਵਾਲੀਆਂ ਕੁਆਲਿਟੀਜ਼ 'ਤੇ ਵੀ ਅਸੀਂ ਕੰਸੰਟਰੇਟ ਕਰ ਰਹੇ ਹਾਂ।
ਡਾਕਟਰ ਸਾਹਿਬ, ਇੱਕ ਮੰਡੀ ਬੋਰਡ ਦੇ ਵਿੱਚ ਤੁਸੀਂ ਗੋਦਾਮ ਲੈ ਕੇ ਸਿਹਤ ਵਿਭਾਗ ਨੇ ਸਟੋਰ ਬਣਾਇਆ ਸੀ, ਦੋ ਹਜ਼ਾਰ ਵੀਹ ਦੀ ਗੱਲ ਆ, ਦਵਾਈਆਂ ਹਜੇ ਤੱਕ ਉੱਥੇ ਪਈਆਂ ਨੇ, ਖਰਾਬ ਹੁੰਦੀਆਂ ਜਾ ਰਹੀਆਂ, ਉਸ ਬਾਰੇ ਕੀ ਹੈਗਾ ਜੀ?
ਨਹੀਂ, ਉਹ ਸਾਰਾ ਕੁਛ ਅਸੀਂ ਕਰ ਚੁੱਕੇ, ਉਹ ਮੈਂ ਦੱਸਦਾ ਜੀ, ਉਹਦੇ ਉਹ ਉਹ ਸਾਰਾ ਹੋ ਚੁੱਕਿਆ ਜੀ। ਇਹ ਉਹਦੀ ਮੈਂ ਕਮੇਟੀ ਬਣਾਤੀ ਹੈ ਜੀ, ਉਹਦੇ 'ਚ ਅਸੀਂ ਕਮੇਟੀ ਬਣਾਤੀ ਹੈ। ਉਹ ਇੱਕ ਲੰਬੀ ਕਹਾਣੀ ਹੈ ਜੀ। ਜਦੋਂ ਕੋਵਿਡ ਆਇਆ ਸੀਗਾ ਨਾ ਜੀ, ਉਹ ਕਹਿੰਦੇ ਹੁੰਦੇ ਨਾ ਜੀ ਆਪ ਤਾਂ ਮੈਂ ਅਫਸਰ ਵਾਲੇ ਬੰਦੇ ਸੀਗੇ ਉਸ ਵੇਲੇ, ਉਹਨਾਂ ਨੇ ਬਹੁਤ ਸਾਰਾ ਸਮਾਨ ਇਹੋ ਜਿਹਾ ਖਰੀਦਿਆ ਸੀ ਜਿਹੜਾ ਨਾ ਉਸ ਵੇਲੇ ਯੂਜ਼ ਹੋਇਆ, ਨਾ ਉਹ ਯੂਜ਼ ਹੋ ਸਕਦਾ ਸੀ। ਬਟ ਇਹ ਤਾਂ ਹੁਣ ਇੱਕ ਲੈਗੇਸੀ ਇਸ਼ੂ ਆ, ਮੈਂ ਉੱਧਰ ਨੂੰ ਨਹੀਂ ਜਾਣਾ ਚਾਹੁੰਦਾ ਜੀ। ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਬਹੁਤ ਖਿਲਾਰਾ ਪਾਇਆ ਉਹਨਾਂ ਨੇ ਜੀ। ਇਹਨਾਂ ਦਾ ਇਹਨਾਂ ਦਾ ਇਹਨਾਂ ਦੇ ਪ੍ਰਮੋਸ਼ਨ ਬੰਦ ਕਰਤੀ ਜੀ, ਜਿਹੜੀ ਕੰਪਨੀ ਇੰਸ਼ੋਰੈਂਸ ਰਨ ਕਰਦੀ ਸੀ ਉਹ ਬੰਦ ਕਰਤੀ ਜੀ। ਇਹੋ ਜਿਹਾ ਸਮੀ ਮਤਲਬ ਸਮਾਨ ਕਰੋੜਾਂ ਰੁਪਏ ਦਾ ਸਮਾਨ ਖਰੀਦ ਕੇ ਧਰ ਗਏ, ਉਹ ਹੋ ਗਿਆ। ਹੋਰ ਬਹੁਤ ਹੈ ਜੀ ਜਿਹੜੀਆਂ ਤੁਹਾਡੀਆਂ ਜ਼ਿਲ੍ਹੇ ਦੇ ਲੈਵਲ ਦੇ ਉੱਤੇ ਕਿਤੇ ਦਸ ਕਰੋੜ, ਕਿਤੇ ਪੰਦਰਾਂ ਕਰੋੜ, ਕਿਤੇ ਛੇ ਕਰੋੜ ਦੇ ਜਿਹੜੇ ਉਹਨਾਂ ਦੇ ਪੈਂਡਿੰਗ ਬਿੱਲਸ ਹੈ।
ਸੱਤ ਕਰੋੜ ਸਮਥਿੰਗ ਜਿਹੜਾ ਕਿਰਾਇਆ ਵੀ ਪੈਂਡਿੰਗ ਪਿਆ ਮੰਡੀ।
ਮੈਂ ਕਹਿੰਦਾ ਜੀ ਉਹ ਬਹੁਤ ਕੁਛ ਹੈ ਸਾਰਾ, ਉਹ ਅਸੀਂ ਅਸੀਂ ਉਹ ਡੀਲ ਕਰ ਰਹੇ ਹਾਂ ਜੀ ਸਰਕਾਰ ਦੇ ਲੈਵਲ 'ਤੇ, ਸਰਕਾਰ ਦੇ ਵਿੰਗ ਆ ਸਾਰੇ, ਉਹ ਡੀਲ ਕਰ ਰਹੇ ਆ। ਬਹੁਤ ਬਹੁਤ ਧੰਨਵਾਦ।
Thank you sir.